jan punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ phillaur ਵਿਖੇ, ਜਿੱਥੇ bahujan samaj party ਦੇ ਪੰਜਾਬ ਪ੍ਰਧਾਨ ਸਰਦਾਰ avatar singh karimpuri ਦੀ ਅਗਵਾਈ 'ਚ ਨਸ਼ਿਆਂ ਖਿਲਾਫ ਅਤੇ ਜਗਤ ਸ੍ਰੀ Guru Ravidass Maharaj ਜੀ ਦੇ ਗੁਰੂ ਘਰਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਅਤੇ punjab sarkar ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ
ਬਦਲ ਦੋ, ਤਾਜ ਬਦਲ ਦੋ, ਬੇਈਮਾਨਾਂ ਦਾ ਰਾਜ ਬਦਲ ਦਿਓ, ਤਖਤ ਬਦਲ ਦੋ, ਤਾਜ ਬਦਲ ਦੋ, ਬੇਈਮਾਨਾਂ ਦਾ ਰਾਜ ਬਦਲ ਦਿਓ। ਨਿਕਲੋ ਬਾਹਰ ਮਕਾਨਾਂ ਸੇ, ਬੇਈਮਾਨੋਂ ਸੇ।
ਇਸ ਮੌਕੇ ਤੇ ਮਿਸ਼ਨੀ ਗਾਇਕ ਬਲਵਿੰਦਰ ਬਿੱਟੂ ਨੇ ਮਿਸ਼ਨੀ ਗੀਤਾਂ ਰਾਹੀਂ ਸੰਗਤਾਂ ਦੇ ਵਿੱਚ ਉਤਸ਼ਾਹ ਲਿਆਂਦਾ।
jan punjabi news Hoshiarpur ਤੋਂ ਵਿਸ਼ੇਸ਼ ਤੌਰ ਤੇ ਹੋਰ ਵੀ ਸਾਡੇ ਸਾਥੀ। ਕਾਂਸ਼ੀ ਰਾਮ ਜੋ ਬਰੂਦ ਬਣਾ ਗਿਆ, ਕਾਂਸ਼ੀ ਰਾਮ ਜੋ ਬਰੂਦ ਬਣਾ ਗਿਆ, ਕਾਂਸ਼ੀ ਰਾਮ ਜੋ ਬਰੂਦ ਬਣਾ ਗਿਆ, ਬਰੂਦ ਨਹੀਂ ਕਦੇ ਮੁੱਕਣਾ। ਇਹ ਜੋ ਹਾਥੀ ਹੈ ਪੰਜਾਬ ਵਿੱਚ ਚੱਲਿਆ ਵੀ ਇਹਨੇ ਜਾ ਕੇ ਦਿੱਲੀ ਰੁਕਣਾ, ਇਹਨੇ ਜਾ ਕੇ ਦਿੱਲੀ ਰੁਕਣਾ, ਵੀ ਇਹਨੇ ਜਾ ਕੇ ਦਿੱਲੀ ਰੁਕਣਾ। ਮੈਂ ਕਿ ਮਿੱਟੀ ਦੇ ਜਿਹੜੇ ਸੀ ਸਾਨੂੰ ਆਖਦੇ ਵੀ ਬਣ ਕੇ ਚਟਾਨ ਦੱਸਾਂਗੇ, ਕਾਂਸ਼ੀ ਰਾਮ ਦੇ ਚਲਾਏ ਹੋਏ ਮਿਸ਼ਨਾਂ ਨੂੰ ਮੰਜ਼ਿਲ ਪਹੁੰਚਾ ਕੇ ਦੱਸਾਂਗੇ, ਮੰਜ਼ਿਲ ਪਹੁੰਚਾ ਕੇ ਦੱਸਾਂਗੇ। ਕਾਂਸ਼ੀ ਰਾਮ ਦੇ ਚਲਾਏ ਹੋਏ ਮਿਸ਼ਨਾਂ ਨੂੰ ਮੰਜ਼ਿਲ ਪਹੁੰਚਾ ਕੇ ਦੱਸਾਂਗੇ, ਮੰਜ਼ਿਲ ਪਹੁੰਚਾ ਕੇ ਦੱਸਾਂਗੇ। ਬੈਰੀ ਦਾਣਿਆਂ ਦੇ ਵਾਂਗੂ ਭੰਨ ਦੇਵਾਂਗੇ, ਬੈਰੀ ਦਾਣਿਆਂ ਦੇ ਵਾਂਗੂ ਭੰਨ ਦੇਵਾਂਗੇ, ਬੰਨੀ ਲੇਖਾਂ ਦੇ ਤਾਈਂ ਚੁੱਕਣਾ। ਇਹ ਜੋ ਹਾਥੀ ਹੈ ਪੰਜਾਬ ਵਿੱਚ ਚੱਲਿਆ ਵੀ ਇਹਨੇ ਜਾ ਕੇ ਦਿੱਲੀ ਰੁਕਣਾ, ਇਹਨੇ ਜਾ ਕੇ ਦਿੱਲੀ ਰੁਕਣਾ, ਵੀ ਇਹਨੇ ਜਾ ਕੇ ਦਿੱਲੀ ਰੁਕਣਾ। ਮਾਨ ਸਾਹਿਬ ਦਾ ਹੁਕਮ ਯੂਪੀ ਵਾਲਿਆ ਦੁੱਖਾਂ ਦੀ ਛੱਡੀ ਨਾ ਫੇਰਨੀ ਹੈ। ਜਦ ਅਸੀਂ ਬਣਾਈ ਮੁੱਖ ਮੰਤਰੀ ਉੱਥੇ ਮਾਇਆਵਤੀ ਸ਼ੇਰਨੀ, ਵੀ ਉੱਥੇ ਮਾਇਆਵਤੀ ਸ਼ੇਰਨੀ। ਅਸੀਂ ਬਣ ਕੇ ਹੱਥੋਂ ਹੁਣ ਚੱਲਣਾ, ਅਸੀਂ ਬਣ ਕੇ ਹੱਥੋਂ ਹੁਣ ਚੱਲਣਾ, ਤੇ ਬੈਰੀ ਅੱਗੇ ਨਹੀਂ ਝੁਕਣਾ। ਇਹ ਜੋ ਹਾਥੀ ਹੈ, ਇਹ ਜੋ ਹਾਥੀ ਹੈ, ਇਹ ਜੋ ਹਾਥੀ ਹੈ ਪੰਜਾਬ ਵਿੱਚ ਚੱਲਿਆ, ਇਹਨੇ ਜਾ ਕੇ, ਇਹ ਜੋ ਹਾਥੀ ਹੈ ਪੰਜਾਬ ਵਿੱਚ ਚੱਲਿਆ ਵੀ ਇਹਨੇ ਜਾ ਕੇ, ਇਹ ਜੋ ਹਾਥੀ ਹੈ ਪੰਜਾਬ ਵਿੱਚ ਚੱਲਿਆ ਵੀ ਇਹਨੇ ਜਾ ਕੇ ਦਿੱਲੀ ਰੁਕਣਾ। ਦੀਨ ਦੁੱਖ ਨਾ ਗਰੀਬਾਂ ਦੇ ਸਹਾਰਾ ਉਹ ਬਣ ਕੇ ਮਸੀਹਾ ਆਏ ਸੀ, ਸੋਚ ਨਵੀਂ ਲੈ ਕੇ ਆਪਣੇ ਸਮਾਜ ਤਾਈਂ ਢੰਗ ਜਿਊਣ ਦੇ ਸਿਖਾਏ ਸੀ, ਵੀ ਢੰਗ ਜਿਊਣ ਦੇ ਸਿਖਾਏ ਸੀ। ਸੀਸ ਰੱਖ ਕੇ ਤਲੀ ਦੇ ਉੱਤੇ ਚੰਦੜਾ, ਸੀਸ ਰੱਖ ਕੇ ਤਲੀ ਦੇ ਉੱਤੇ ਚੰਦੜਾ ਵੀ ਨਸ਼ੇ ਨੂੰ ਜਿਉਂਦਾ ਰੱਖਣਾ। ਇਹ ਜੋ ਹਾਥੀ ਹੈ ਪੰਜਾਬ ਵਿੱਚੋਂ ਚੱਲਿਆ, ਇਹਨੇ ਜਾ ਕੇ ਦਿੱਲੀ ਰੁਕਣਾ। ਇਹਨੇ ਜਾ ਕੇ ਬਈ ਇਹਨੇ ਜਾ ਕੇ ਬਈ ਇਹਨੇ ਜਾ ਕੇ ਦਿੱਲੀ ਰੁਕਣਾ, ਬਈ ਇਹਨੇ ਜਾ ਕੇ ਦਿੱਲੀ ਰੁਕਣਾ।
ਸਮਾਜ ਪਾਰਟੀ ਵੱਲੋਂ ਦੁਆਬਾ ਪੱਧਰ ਤੇ SDM ਦਫ਼ਤਰ phillaur ਦੇ ਸਾਹਮਣੇ ਸਵੇਰ ਤੋਂ ਲਗਾਤਾਰ ਧਰਨਾ ਪ੍ਰਦਰਸ਼ਨ ਚੱਲ ਰਿਹਾ ਸੀ। ਦੁਆਬੇ ਦੀਆਂ ਸੰਗਤਾਂ ਨੇ ਇਸ ਦੇ ਬਾਵਜੂਦ ਵੀ ਕਿ ਪੰਜਾਬ ਹੜ੍ਹਾਂ ਦੀਆਂ ਚੁਣੌਤੀਆਂ ਨਾਲ ਜੂਝ ਰਿਹਾ ਔਰ bsp ਦੀ ਲੀਡਰਸ਼ਿਪ, ਵਰਕਰ ਜ਼ਮੀਨੀ ਪੱਧਰ ਤੱਕ ਇਸ ਸੰਕਟ ਦੇ ਸਮੇਂ ਤੇ ਪੀੜਤਾਂ ਦੇ ਨਾਲ ਵਾ, ਫਿਰ ਵੀ ਵੱਡੀ ਗਿਣਤੀ ਵਿੱਚ guru ravidass ji ਦੇ ਸਨਮਾਨ 'ਚ bsp ਮੈਦਾਨ 'ਚ ਇਸ ਧਰਨੇ ਪ੍ਰਦਰਸ਼ਨ 'ਚ ਅੱਜ phillaur ਵੱਡੇ ਪੱਧਰ ਤੇ ਜੋ ਸੰਗਤਾਂ ਪਹੁੰਚੀਆਂ, ਮੈਂ ਪੰਜਾਬ bahujan samaj party ਵੱਲੋਂ ਉਹਨਾਂ ਦਾ ਧੰਨਵਾਦ ਕਰਦਾ। ਔਰ ਅੱਜ ਦੇ ਇਸ ਧਰਨੇ ਦੇ ਵਿੱਚ ਅਸੀਂ ਇਹ ਫੈਸਲਾ ਕੀਤਾ ਕਿ ਨੌਂ ਅਕਤੂਬਰ ਨੂੰ ਇਹਨਾਂ ਮੁੱਦਿਆਂ ਨੂੰ ਲੈ ਕੇ ਧੁਲੇਤੇ ਦਾ ਮੁੱਦਾ ਜਿਹੜਾ ਹਾਲਾਂਕਿ ਪ੍ਰਸ਼ਾਸਨ ਨੇ ਮੀਟਿੰਗ ਦੇ ਵਿੱਚ ਆ ਕੇ ਗੱਲਬਾਤ ਕਰਕੇ SDM ਜਿਹੜੀ ਅੱਜ ਇੱਥੇ ਹਾਜ਼ਰ ਨਹੀਂ ਹੈ, ਉਹਨਾਂ ਨੇ ਸਾਡੇ ਨਾਲ ਗੱਲ ਕਰਕੇ ਇਹ ਭਰੋਸਾ ਦਿੱਤਾ ਵੀ ਕੱਲ੍ਹ ਅਸੀਂ ਗਿਆਰਾਂ ਵਜੇ ਮੀਟਿੰਗ ਕਰਾਂਗੇ ਇਸ ਧੁਲੇਤੇ ਦੇ ਇਸ਼ੂ ਤੇ। ਤੋਂ ਗਿਆਰਾਂ ਵਜੇ ਮੀਟਿੰਗ ਕਰਕੇ ਪ੍ਰਸ਼ਾਸਨ ਔਰ ਜਿਹੜੀ ਗੁਰੂ ਘਰ ਦੀ ਸੰਗਤ ਔਰ bahujan samaj party ਦੀ ਸਾਡੀ ਸਥਾਨਕ ਲੀਡਰਸ਼ਿਪ ਮੀਟਿੰਗ ਵਿੱਚ ਸ਼ਾਮਲ ਹੋ ਕੇ ਅਗਰ ਇਸ਼ੂ ਕੱਲ੍ਹ ਰਿਜ਼ੋਲਵ ਹੋ ਜਾਂਦਾ ਹੈ, ਸੈਟਲ ਹੋ ਜਾਂਦਾ ਹੈ, ਅਸੀਂ ਉਹਨਾਂ ਨੂੰ ਇਹ ਗੱਲ ਕਹੀ ਆ ਕਿ ਸੈਂਟੀਮੈਂਟ ਜਿਹੜੇ ਪਬਲਿਕ ਦੇ, ਸੰਗਤਾਂ ਦੇ ਸੈਂਟੀਮੈਂਟਸ ਨੂੰ ਸਤਿਕਾਰ ਕਰਦੇ ਹੋਏ ਗੁਰੂ ਘਰ ਦੀ ਚਾਰ ਦੀਵਾਰੀ ਜਿੱਥੇ ਢਾਈ ਆ ਉੱਥੇ ਹੀ ਬਣਨੀ ਚਾਹੀਦੀ। ਇੱਕ ਇੰਚ ਜ਼ਮੀਨ ਵੀ ਅਸੀਂ ਛੱਡਣੀ ਨਹੀਂ ਚਾਹੁੰਦੇ ਉੱਥੇ, ਕਿਉਂਕਿ guru ravidass ji ਕੇ ਸਨਮਾਨ ਮੇਂ bsp ਮੈਦਾਨ ਮੇਂ। ਤੋ ਪ੍ਰਸ਼ਾਸਨ ਨੇ ਇਹ ਭਰੋਸਾ ਦਿੱਤਾ ਕਿ ਅਸੀਂ ਇਹਨੂੰ ਪੋਜ਼ਿਟਿਵ ਦਿਸ਼ਾ ਦੇ ਵਿੱਚ ਰਿਜ਼ੋਲਵ ਕਰਾਵਾਂਗੇ, ਅਸੀਂ ਵੇਟ ਕਰਾਂਗੇ, ਪਰੰਤੂ ਨਾਲ ਨਾਲ ਅਸੀਂ ਅੰਦੋਲਨ ਵੀ ਜਾਰੀ ਰੱਖਾਂਗੇ।
ਜੇ ਕੋਈ ਸਿੱਟਾ ਨਹੀਂ ਨਿਕਲਦਾ ਅਗਲਾ ਫਿਰ ਮੀਟਿੰਗ ਦਾ?
ਅਸੀਂ ਦੇਖੋ ਨੌਂ ਅਕਤੂਬਰ ਨੂੰ ਪੂਰੇ ਸਟੇਟ ਦਾ ਇਕੱਠ ਅਸੀਂ phillaur ਦੇ ਵਿੱਚ ਬੁਲਾ ਲਿਆ ਸਾਹਿਬ ਕਾਂਸ਼ੀ ਰਾਮ ਜੀ ਦੇ ਪ੍ਰੀ ਨਿਰਵਾਣ ਦਿਵਸ ਤੇ ਇਸੇ ਮੁੱਦੇ ਤੇ। ਔਰ ਇਹਦੇ ਨਾਲ ਨਾਲ ਅਸੀਂ ਵੀਹ ਆ ਜਿਹੜੀ ਸਤੰਬਰ ਵਾ, ਵੀਹ ਸਤੰਬਰ ਨੂੰ ਖੁਰਾਲਗੜ੍ਹ ਸਾਹਿਬ ਤੋਂ guru ravidass ji ਦੇ ਸਨਮਾਨ 'ਚ bsp ਮੈਦਾਨ 'ਚ ਇੱਕ ਯਾਤਰਾ ਸ਼ੁਰੂ ਹੋਊਗੀ ਜਿਹੜੀ phillaur ਆ ਕੇ ਸਮਾਪਤ ਹੋਊਗੀ।
ਇਸੇ ਤਰ੍ਹਾਂ ਫਿਰ ਸਤਾਈ ਸਤੰਬਰ ਨੂੰ ਇੱਕ ਯਾਤਰਾ ਸ਼ੁਰੂ ਹੋਊਗੀ ਜਿਹੜੀ phillaur ਆ ਕੇ ਸਮਾਪਤ ਹੋਊਗੀ। ਉਸ ਤੋਂ ਬਾਅਦ ਫਿਰ ਚਾਰ ਸਤੰਬਰ ਅਕਤੂਬਰ ਨੂੰ ਇੱਕ ਯਾਤਰਾ ਸ਼ੁਰੂ ਹੋਏਗੀ phillaur ਅਲੱਗ-ਅਲੱਗ ਡੈਸਟੀਨੇਸ਼ਨਾਂ ਤੋਂ। ਇਹ ਇੱਕ ਬੜਾ ਜਨਤਕ ਅੰਦੋਲਨ ਦਾ ਰੂਪ ਧਾਰਨ ਕਰੂਗਾ ਔਰ punjab sarkar ਜਿਹੜੀ ਹੈ ਇਹਨੂੰ ਇਹ ਜਾਣ ਲੈਣਾ ਚਾਹੀਦਾ ਕਿ ਗੁਰੂ ਰਵਿਦਾਸ ਦੇ ਗੁਰੂ ਘਰ ਨੂੰ ਤੋੜ ਕੇ ਇਹਨਾਂ ਦੀ ਸਰਕਾਰ ਨਹੀਂ ਬਚ ਸਕਦੀ। ਜੇ ਆਪਣੀ ਗਲਤੀ ਨੂੰ ਸੁਧਾਰ ਲੈਣ, ਬਵੰਜਾ ਰਾਜੇ ਗੁਰੂ ਸਾਹਿਬ ਦੇ ਕਦਮਾਂ 'ਚ ਆ ਕੇ ਡਿੱਗੇ ਸੀ। bhagwant mann ਨੂੰ ਵੀ ਸਾਡਾ ਕਹਿਣਾ ਕਿ ਹੰਕਾਰ ਛੱਡੋ, ਗੁਰੂ ਰਵਿਦਾਸ ਦੇ ਕਦਮਾਂ 'ਚ ਆ ਕੇ ਡਿੱਗੋ, ਆਪਣੀ ਗਲਤੀ ਲਈ ਪਸ਼ਚਾਤਾਪ ਕਰੋ, ਸੰਗਤ ਤੋਂ ਮਾਫੀ ਮੰਗੋ, ਗੁਰੂ ਸਾਹਿਬ ਤੋਂ ਮਾਫੀ ਮੰਗੋ ਔਰ ਗੁਰੂ ਘਰ ਦੀ ਚਾਰ ਦੀਵਾਰੀ ਉਸੇ ਜਗ੍ਹਾ ਤੇ ਬਣਾਈ ਜਾਵੇ। bahujan samaj party ਦਾ ਇਹ ਮੁੱਦਾ। ਔਰ ਖੁਰਾਲਗੜ੍ਹ ਸਾਹਿਬ 'ਚ ਸ਼ਰਾਬ ਦੇ ਠੇਕੇ ਹਟਾਏ ਜਾਣ, ਨਜਾਇਜ਼ ਬ੍ਰਾਂਚਾਂ ਹਟਾਈਆਂ ਜਾਣ, ਚਾਂਗ ਵਿਛੋਈ 'ਚ ਗੁਰੂ ਰਵਿਦਾਸ ਦੇ ਗੁਰੂ ਘਰ ਨੂੰ ਪੰਚਾਇਤ ਘਰ ਬਣਾਉਣ ਦੀ ਰਣਨੀਤੀ ਬਦਲੀ ਜਾਵੇ ਔਰ ਗੁਰੂ ਰਵਿਦਾਸ ਘਰਾਂ ਨੂੰ ਮੁਹੱਲਾ ਕਲੀਨਿਕਾਂ ਬਣਾਉਣ ਦੀ ਜਿਹੜੀ ਸਰਕਾਰ ਦੀ ਗੁਰੂ ਘਰਾਂ ਤੇ ਕਬਜ਼ੇ ਕਰਨ ਦੀ ਨੀਅਤ ਔਰ ਨੀਤੀ ਆ, ਇਹ bahujan samaj party ਗੁਰੂ ਰਵਿਦਾਸ ਨਾਮ ਲੈਵਾ ਸੰਗਤਾਂ ਕਦੀ ਬਰਦਾਸ਼ਤ ਨਹੀਂ ਕਰਨਗੀਆਂ। ਸਰਕਾਰ ਨੂੰ ਇਹਦੇ ਗੰਭੀਰ ਸਿੱਟੇ ਭੁਗਤਣੇ ਪੈ ਸਕਦੇ ਆ। ਔਰ ਹੜ੍ਹ ਪੀੜਤਾਂ ਦੇ ਮੁੱਦੇ ਤੇ ਜੋ ਸਰਕਾਰ ਨੇ ਕੱਲ੍ਹ ਪੈਕੇਜ ਐਲਾਨ ਕੀਤਾ, ਜੋ ਵੀ ਉਹਨੇ ਆਪਣੀ ਪਾਲਿਸੀ ਐਲਾਨ ਕੀਤੀ, bahujan samaj party ਸਰਕਾਰ ਦੀ ਪਾਲਿਸੀ ਨੂੰ ਬਿਲਕੁਲ ਰੱਦ ਕਰਦੀ ਹੈ। ਜੋ ਉਹਨੇ ਮੁਆਵਜ਼ੇ ਐਲਾਨੇ ਉਹ ਨਾ ਕਾਫੀ ਆ, ਉਹਦੇ ਤੇ ਪੁਨਰ ਵਿਚਾਰ ਕਰੇ ਔਰ ਉਹਦੇ ਵਿੱਚ ਵੀ ਕਿਰਤੀ ਕਾਮੇ ਮਜ਼ਦੂਰ ਬਿਲਕੁਲ ਅਣਗੌਲ ਦਿੱਤੇ ਗਏ ਆ, ਗਰੀਬ ਅਣਗੌਲ ਦਿੱਤੇ ਗਏ ਆ, ਜਿਨ੍ਹਾਂ ਦੇ ਘਰ ਟੁੱਟੇ ਅਣਗੌਲੇ ਗਏ ਆ। ਤੋਂ bahujan samaj party ਫਸਲਾਂ ਦਾ ਮੁਆਵਜ਼ਾ ਚਾਹੁੰਦੀ ਹੈ ਕਿ ਫਸਲਾਂ ਦਾ ਮੁਆਵਜ਼ਾ ਵੀ ਹੋਰ ਵਧਾਇਆ ਜਾਵੇ। ਕਿਰਤੀ ਕਾਮੇ ਮਜ਼ਦੂਰ ਜਿਨ੍ਹਾਂ ਦੇ ਘਰ ਟੁੱਟੇ ਆ ਉਹਨਾਂ ਦਾ ਮੁਆਵਜ਼ਾ, ਜਿਨ੍ਹਾਂ ਦੀਆਂ ਮੌਤਾਂ ਹੋ ਗਈਆਂ, ਇੱਕ ਇੱਕ ਕਰੋੜ ਰੁਪਇਆ ਔਰ ਇੱਕ ਇੱਕ ਪਰਿਵਾਰ ਦੇ ਮੈਂਬਰ ਨੂੰ ਸਰਕਾਰ ਨੌਕਰੀ ਦੇਵੇ, ਇਹ bahujan samaj party ਦਾ ਕਹਿਣਾ। ਔਰ bsp ਦੀ ਲੀਡਰਸ਼ਿਪ ਹੜ੍ਹ ਪੀੜਤਾਂ ਦੇ ਲਈ ਜਿਸ ਤਰ੍ਹਾਂ ਪਹਿਲਾਂ ਸਹਿਯੋਗ ਕਰ ਰਹੀ ਹੈ, ਨਿਰੰਤਰ ਆਪਣਾ ਸਹਿਯੋਗ ਜਾਰੀ ਰੱਖੇ।
ਅੱਜ phillaur ਦੀ ਧਰਤੀ ਤੇ ਇਕੱਠੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ bahujan samaj party punjab ਦੇ ਪ੍ਰਧਾਨ ਸਰਦਾਰ avatar singh ji karimpuri, ਸਾਬਕਾ ਐਮਐਲਏ, ਸਾਬਕਾ ਮੈਂਬਰ ਪਾਰਲੀਮੈਂਟ ਔਰ ਸਮੁੱਚੀ bahujan samaj party ਦੀ ਲੀਡਰਸ਼ਿਪ, ਜਦੋਂ ਧੁਲੇਤੇ ਦੇ ਅੰਦਰ ਸ੍ਰੀ guru ravidass ji maharaj ਜੀ ਦਾ ਗੁਰੂ ਘਰ ਦੀਆਂ ਦੀਵਾਰਾਂ ਢਾਈਆਂ ਗਈਆਂ ਤੇ ਇੱਕ ਅੰਦੋਲਨ ਦਾ ਐਲਾਨ ਹੋਇਆ, ਕਿ गुरुओं के सम्मान में bsp मैदान में। ਸ਼੍ਰੀ guru ravidass ji maharaj ਜਿਨ੍ਹਾਂ ਨੇ ਇਸ ਦੇਸ਼ ਦੇ ਅੰਦਰ ਬਰਾਬਰਤਾ, ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ, ਜੇ ਉਹਨਾਂ ਦੇ ਗੁਰੂ ਘਰ ਪੰਜਾਬ ਦੇ ਅੰਦਰ ਸੁਰੱਖਿਅਤ ਨਹੀਂ, ਇਸ ਦੇਸ਼ ਦੇ ਅੰਦਰ ਸੁਰੱਖਿਅਤ ਨਹੀਂ, ਤਾਂ ਗੁਰੂ ਸਾਹਿਬ ਕਹਿੰਦੇ, ਜੇ ਜੀਵੇ ਪਤ ਲੱਥੀ ਜਾਏ, ਜੇਤਾ ਹਰਾਮ। ਵੀ ਜੇ ਸਾਡੇ ਜੀਂਦਿਆਂ ਤੇ ਸਾਡੇ ਗੁਰੂਆਂ ਦੀ ਗੁਰੂ ਘਰਾਂ ਨੂੰ ਢਾਇਆ ਜਾਵੇ, ਗੁਰੂਆਂ ਦਾ ਮਾਨ ਸਨਮਾਨ ਨੂੰ ਢਾਹ ਲਾਈ ਜਾਵੇ, ਤੇ ਫਿਰ ਸਾਡਾ ਇਸ ਧਰਤੀ ਤੇ ਜਿਉਣਾ ਦਾ ਕੋਈ ਹੱਕ ਨਹੀਂ। ਕਿਉਂਕਿ ਲੇਟ ਹੋਈ, ਕਿਉਂਕਿ ਉਦੋਂ ਐਲਾਨ ਕੀਤਾ ਪ੍ਰਧਾਨ ਜੀ ਨੇ ਕਿ ਪੂਰੇ ਪੰਜਾਬ ਦੇ ਅੰਦਰ ਜ਼ਿਲ੍ਹਾ ਹੈੱਡਕੁਆਟਰਾਂ ਤੇ ਮਾਨਯੋਗ ਗਵਰਨਰ ਸਾਹਿਬ ਨੂੰ ਮੰਗ ਪੱਤਰ ਦਿੱਤੇ ਜਾਣਗੇ। ਵੱਡੀ ਗਿਣਤੀ ਦੇ ਅੰਦਰ ਪੰਜਾਬ ਦੇ ਲੋਕਾਂ ਨੇ guru ravidass ji ਦੇ ਸਨਮਾਨ 'ਚ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਦਿੱਤੇ। ਸਰਕਾਰ ਸੁੱਤੀ ਰਹੀ। ਅਸੀਂ ਗਵਰਨਰ ਸਾਹਿਬ ਤੋਂ ਸਮਾਂ ਮੰਗਿਆ, ਕਰੀਮਪੁਰੀ ਸਾਹਿਬ ਨੇ ਮੇਲ ਕੀਤੀ, ਮੈਂ ਫਾਲੋ ਅਪ ਕੀਤਾ ਤਾਂ ਉਹਨਾਂ ਨੇ ਸਾਨੂੰ ਸਮਾਂ ਦਿੱਤਾ ਕਿ ਸ਼ਾਮ ਦਾ ਜਿਹੜਾ ਤੁਹਾਡਾ ਟਾਈਮ ਆ ਪੰਜ ਵਜੇ ਦਾ, ਤੁਸੀਂ ਚੰਡੀਗੜ੍ਹ ਆਓ, ਆਪਾਂ ਇਸ ਮਸਲੇ ਤੇ ਵਿਚਾਰ ਕਰਦੇ ਹਾਂ। ਪਰ ਉਸ ਦਿਨ ਜਿਹੜਾ ਮਾਧੋਪੁਰ ਡੈਮ ਟੁੱਟਿਆ ਔਰ ਪਾਣੀ ਲਗਾਤਾਰ ਤਬਾਹੀ ਉਸ ਇਲਾਕੇ ਦੇ ਅੰਦਰ ਕਰ ਰਿਹਾ ਸੀ, ਤੇ ਉਹਨਾਂ ਦਾ ਸਾਨੂੰ ਰਸਤੇ 'ਚ ਮੈਸੇਜ ਆਇਆ ਕਿ ਐਮਰਜੈਂਸੀ ਮੈਨੂੰ ਗੁਰਦਾਸਪੁਰ ਜਾਣਾ ਪੈ ਰਿਹਾ, ਇਸ ਕਰਕੇ ਪ੍ਰੋਗਰਾਮ ਆਪਾਂ ਅੱਗੇ ਰੱਖ ਸਕਦੇ ਹਾਂ। ਉਸ ਤੋਂ ਬਾਅਦ ਪਾਰਟੀ ਨੇ ਮੇਰੀ ਡਿਊਟੀ ਲਾਈ ਕਿ ਤੁਸੀਂ ਵੱਡੇ ਅਧਿਕਾਰੀਆਂ ਦੇ ਨਾਲ ਗੱਲ ਕਰੋ, ਤਾਂ ਮੈਂ ਪੰਜਾਬ ਦੇ special D G P law and order, ਉਹਨਾਂ ਨਾਲ ਮੇਰੀ ਗੱਲ ਹੋਈ। ਉਹਨਾਂ ਨੇ ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ ਕਿਹਾ ਕਿ ਤੁਸੀਂ bahujan samaj party ਜਿਹੜੀ ਹਮੇਸ਼ਾ ਸੰਵਿਧਾਨਿਕ ਦਾਇਰਿਆਂ ਦੇ ਅੰਦਰ ਰਹਿ ਕੇ ਆਪਣੀ ਗੱਲ ਕਰਦੀ ਹੈ, ਤੁਸੀਂ ਇਹਨਾਂ ਦੀ ਗੱਲ ਸੁਣ ਕੇ ਇਸ ਮਾਮਲੇ ਦਾ ਹੱਲ ਕਰੋ। ਤਾਂ ਉਹਨਾਂ ਦਾ ਮੈਨੂੰ ਵੀ ਦੁਬਾਰਾ ਫੋਨ ਆਇਆ ਸੀ ਕਿ ਹੜ੍ਹਾਂ ਦੇ ਮਾਮਲਿਆਂ ਦੇ ਅੰਦਰ ਜਿਹੜਾ ਸ਼ਾਸਨ ਪ੍ਰਸ਼ਾਸਨ ਬਿਜੀ ਹੈ, ਵੀ ਆਪਾਂ ਇਹਦੇ ਤੇ ਬੈਠ ਕੇ ਵਿਚਾਰ ਵਟਾਂਦਰਾ ਕਰਕੇ, ਗੱਲ ਕਰਕੇ ਇਸ ਮਾਮਲੇ ਦਾ ਹੱਲ ਜ਼ਰੂਰ ਕਰਾਂਗੇ।
ਕਿਉਂਕਿ ਨਵਾਂ ਸ਼ਹਿਰ ਦੀ ਧਰਤੀ ਤੋਂ ਅਸੀਂ ਆਏ ਹਾਂ, ਸਾਡਾ ਜ਼ਿਲ੍ਹਾ ਬੜਾ ਸੈਂਸਿਟਿਵ ਸੀਗਾ। ਆ ਸੋਹਣ ਸਿੰਘ ਧੈਂਗੜਪੁਰੀ ਜੀ ਬੈਠੇ, ਲਗਾਤਾਰ ਇੱਕ ਹਫ਼ਤਾ ਧੈਂਗੜਪੁਰ ਬੰਨ ਟੁੱਟਣ ਦੀਆਂ ਖਬਰਾਂ ਚੱਲਦੀਆਂ ਰਹੀਆਂ। ਇੱਕ ਦਿਨ ਰਾਤ ਨੂੰ ਤਾਂ ਥੋੜਾ ਹੀ ਰਹਿ ਗਿਆ ਸੀ, ਤਾਂ ਲੋਕਾਂ ਨੇ ਇਕੱਠੇ ਹੋਏ ਉਸ ਬੰਨ ਨੂੰ ਸੰਭਾਲਿਆ। ਫੇਰ ਮੇਰੇ ਜਿਹੜਾ ਜਿਹੜਾ ਤਾਜੋਵਾਲ ਦੇ ਬੰਨ ਦਾ ਰੌਲਾ ਪੈ ਗਿਆ, ਉਹ ਬੜੀ ਮੁਸ਼ਕਲ ਕਾਬੂ ਕੀਤਾ। ਫਿਰ ਲਾਲੇਵਾਲ ਤਲਵੰਡੀ ਸੀਪੂ ਦਾ ਰੌਲਾ ਪੈ ਗਿਆ, ਉਹ ਬੜੀ ਮੁਸ਼ਕਲ ਲੋਕਾਂ ਨੇ ਉਸ ਬੰਨ ਨੂੰ ਜਿਹੜਾ ਬਚਾਇਆ। ਪਰ ਜਿਹੜਾ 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 ਉੱਥੇ ਬਹੁਤ ਟਹਿਲਦਾਰ ਦਾ ਜਿਹੜਾ ਬੰਨ ਸੀਗਾ, ਉਹਨੂੰ ਬੜੀ ਕੋਸ਼ਿਸ਼ ਕੀਤੀ ਬਚਾਉਣ ਦੀ, ਪਰ ਸਵੇਰੇ ਉਹ ਜਿਹੜਾ ਢਹਿ ਗਿਆ। ਔਰ ਜਿਹੜਾ ਪਾਣੀ ਆ ਉਹ ਖੇਤਾਂ 'ਚ ਜਦੋਂ ਚੱਲਣ ਲੱਗਾ ਤੇ ਲਗਾਤਾਰ ਪਾਣੀ ਘਟਣਾ, ਹਜੇ ਵੀ ਦੋ ਫੁੱਟ ਥੱਲੇ ਚੱਲ ਰਿਹਾ, ਪਰ ਬੰਨ ਕੋਈ ਨਹੀਂ। ਇਸ ਕਰਕੇ ਬੜੀ ਮਾੜੇ ਹਾਲਾਤਾਂ ਤੋਂ ਪੰਜਾਬ ਵਿੱਚ ਰਿਹਾ, ਲੋਕ ਤਰ੍ਹਾਂ ਤਰ੍ਹਾਂ ਕਰ ਰਹੇ। ਪੰਜਾਬ ਦੀ ਸਰਕਾਰ ਜਿਨ੍ਹਾਂ ਦਾ ਇਹ ਫਰਜ਼ ਬਣਦਾ ਸੀ, ਜਿਹੜੀ ਪਹਿਲਾਂ ਸਦਨ ਦੇ ਅੰਦਰ ਕਹਿੰਦੀ ਸੀ ਕਿ ਅਸੀਂ ਬਹੁਤ ਵੱਡੇ ਪ੍ਰਬੰਧ ਕਰ ਲਏ, ਅਸੀਂ ਹੜ੍ਹਾਂ ਨੂੰ ਰੋਕਣ ਦੇ ਲਈ ਕਾਮਯਾਬ ਹੈ, ਉਹਨਾਂ ਲਈ ਸਾਡੇ ਕੋਲ ਸਾਜ਼ਗਾਰ ਪ੍ਰਬੰਧ ਹੈ, ਪਰ ਪਹਿਲੀ ਹੱਲੇ ਉਹ ਸਾਰੇ ਪ੍ਰਬੰਧ ਪੰਜਾਬ ਦੀ ਹਕੂਮਤ ਦੇ ਫੇਲ ਹੋਏ। ਇਸ ਕਰਕੇ ਜਦੋਂ ਇਹ ਪੰਜਾਬ ਦੀ ਹਕੂਮਤ ਸਾਡੇ ਗੁਰੂ ਸਾਹਿਬਾਨ ਦੇ ਨਾਲ, ਗੁਰੂ ਸਾਹਿਬਾਨ ਦੇ ਗੁਰੂ ਘਰਾਂ ਦੇ ਨਾਲ ਉਹਨਾਂ ਨੂੰ ਦੁਬਾਰਾ ਨੂੰ ਢਾਹ ਸਕਦੀ ਆ, ਇਹਦਾ ਮਤਲਬ ਉਹਦਾ ਪੰਜਾਬ ਦੇ ਲੋਕ ਵੀ ਕੁਛ ਨਹੀਂ ਲੱਗਦੇ। ਇਸ ਕਰਕੇ ਆਓ ਆਪਾਂ ਇਕੱਠੇ ਹੋ ਗਏ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਬੈਠੇ ਆ, ਗਰਮੀ ਦਾ ਮੌਸਮ ਹੈ, ਗਰਮੀ ਦੇ ਲਈ ਆਪਾਂ ਲੜਾਈ ਲੜ ਰਹੇ ਹਾਂ। ਇੱਕ ਗੱਲ ਮੈਂ ਜ਼ਰੂਰ ਇਸ ਨਗਰ ਦੇ, ਇਸ ਪਿੰਡ ਦੇ, ਇਸ ਇਲਾਕੇ ਦੇ ਲੋਕਾਂ ਨੂੰ ਜ਼ਰੂਰ ਕਹਾਂਗਾ ਕਿ bahujan samaj party ਜਦੋਂ ਤੱਕ ਧੁਲੇਤੇ ਦਾ ਗੁਰੂ ਘਰ ਉਹਨਾਂ ਸੰਗਤਾਂ ਨੂੰ ਨਹੀਂ ਮਿਲ ਜਾਂਦਾ, ਉਦੋਂ ਤੱਕ ਆਰਾਮ ਨਾਲ ਬੈਠਣ ਵਾਲੀ ਨਹੀਂ ਹੈ। ਉਸ ਗੁਰੂ ਘਰ ਦੇ ਅੰਦਰ ਗੁਰੂ ਦੀ ਘਰ ਦੀ ਚਾਰ ਦੀਵਾਰੀ ਕਰਾ ਕੇ ਔਰ ਗੁਰੂ ਉਸ ਅੰਦਰ ਨਾਮ ਨਿਸ਼ਾਨ ਸਾਹਿਬ ਲਗਾ ਕੇ ਦਮ ਲਵਾਂਗੇ। ਔਰ ਅਸੀਂ ਬੈਠ ਕੇ ਪ੍ਰੋਗਰਾਮ ਬਣਾਇਆ, ਉਹਦਾ ਐਲਾਨ ਜਿਹੜਾ ਮਾਨਯੋਗ ਸਰਦਾਰ avatar singh karimpuri ਜੀ ਕਰਨਗੇ। ਔਰ ਬਹੁਤ ਵੱਡਾ ਅੰਦੋਲਨ ਇਸ phillaur ਦੀ ਧਰਤੀ ਤੋਂ ਜਿਹੜਾ ਸ਼ੁਰੂ ਕੀਤਾ ਜਾਊਗਾ, ਜਿੱਥੇ ਸਾਡੇ ਗੁਰੂਆਂ ਦਾ ਮਾਨ ਸਨਮਾਨ ਬਹਾਲ ਹੋਵੇਗਾ, ਜਿੱਥੇ ਪੰਜਾਬ ਔਰ ਪੰਜਾਬੀਆਂ ਦਾ ਮਾਨ ਸਨਮਾਨ ਬਹਾਲ ਹੋਵੇਗਾ, ਜਿੱਥੇ ਲੰਮੇ ਸਮੇਂ ਤੋਂ ਸੱਤਾ ਤੋਂ ਬਾਹਰ ਰਹੇ ਲੋਕਾਂ ਦਾ ਮਾਨ ਸਨਮਾਨ ਬਹਾਲ ਹੋਵੇਗਾ। ਇਸ ਕਰਕੇ ਇਸ ਧਰਤੀ ਤੋਂ ਅੱਜ ਦਾ ਜਿਹੜਾ ਅੰਦੋਲਨ ਹੈ ਉਹਦਾ ਐਲਾਨ ਕੀਤਾ ਜਾਊਗਾ। ਔਰ ਤੁਹਾਨੂੰ ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਆਪਾਂ ਆਪਣੇ ਕਾਰੋਬਾਰ ਛੱਡ ਕੇ, ਸੁੱਖ ਆਰਾਮ ਛੱਡ ਕੇ ਆਪਣੇ ਇਸ ਲਹਿਰ ਦੇ ਅੰਦਰ ਲੱਗੀਏ, ਤਾਂ ਜੋ ਜਿਹੜਾ ਇੱਕ ਸਾਲ ਦਾ ਸਮਾਂ ਰਹਿ ਗਿਆ, ਜਦੋਂ ਆਪਾਂ ਸੱਤਾ ਦੇ ਕਾਬਜ ਹੋਵਾਂਗੇ। ਕੱਲ੍ਹ ਤੁਸੀਂ ਦੇਖਿਆ ਐਲਾਨ ਕੀਤਾ ਮੁੱਖ ਮੰਤਰੀ ਸਾਹਿਬ ਨੇ ਵੀ ਅਸੀਂ ਇੰਨਾ ਮੁਆਵਜ਼ਾ ਦੇ ਦਿਆਂਗੇ, ਇੰਨੇ ਚਾਰ ਲੱਖ ਰੁਪਈਆ ਆਦਮੀ ਦੀ ਕੀਮਤ ਹੈ।
ਉਹ ਕਹਿੰਦੇ ਜਿਹੜੇ ਲੋਕ ਚਲੇ ਗਏ ਉਹਨਾਂ ਨੂੰ ਚਾਰ ਲੱਖ ਰੁਪਈਆ ਦੇ ਦਿਆਂਗੇ। ਤੁਸੀਂ ਮੈਨੂੰ ਦੱਸੋ, ਇੱਕ ਪਾਸੇ ਤਾਂ ਆਪਾਂ ਇੱਕ ਕਰੋੜ ਦੇਣ ਦਾ ਐਲਾਨ ਕਰਦੇ ਆ, ਜਿਹੜੇ ਇਹ ਲੋਕ ਗਰੀਬ ਹੜ੍ਹਾਂ ਚ ਰੁੜ ਗਏ ਉਹਨਾਂ ਨੂੰ ਚਾਰ ਲੱਖ ਰੁਪਈਆ ਕਿੱਦਾਂ ਕੋਝਾ ਮਜ਼ਾਕ ਹੈ। ਵੀਹ ਹਜ਼ਾਰ ਰੁਪਈਆ ਫਸਲਾਂ ਦਾ, ਜਿਹਦਾ ਸੱਠ ਸੱਠ ਹਜ਼ਾਰ ਦਾ ਝੋਨਾ ਨਿਕਲਦਾ, ਉਹ ਜਿਹੜੇ ਖੇਤ ਰੁੜ ਗਏ ਉਹਨਾਂ ਦੇ ਅੰਦਰ ਮਿੱਟੀ ਪੈ ਗਈ। ਜਿਹੜੇ ਕਹਿੰਦੇ ਸੀ ਅਸੀਂ ਪੰਜਾਹ ਹਜ਼ਾਰ ਏਕੜ ਦਾ ਦੇਵਾਂਗੇ, ਉਹ ਵੀਹ ਹਜ਼ਾਰ ਤੇ ਗੱਲ ਆ ਗਈ। ਔਰ ਮਾੜੀ ਗੱਲ ਕਿਹਾ, ਮਾੜੀ ਗੱਲ ਕਿਹਾ ਕਿ ਮੈਂ ਪਿਛਲੀ ਵਾਰ ਵੀ ਅਸੈਂਬਲੀ 'ਚ ਬੋਲਿਆ ਸੀ ਵੀ ਆਪਾਂ ਫਸਲਾਂ ਦਾ ਮੁਆਵਜ਼ਾ ਦਿੰਦੇ ਚੰਗੀ ਗੱਲ ਹੈ, ਖੇਤਾਂ ਦਾ ਮੁਆਵਜ਼ਾ ਦਿੰਦੇ ਚੰਗੀ ਗੱਲ ਹੈ, ਡੰਗਰਾਂ ਦਾ ਮੁਆਵਜ਼ਾ ਦਿੰਦੇ ਚੰਗੀ ਗੱਲ ਹੈ, ਪਰ ਜਿਹੜੇ ਲੋਕਾਂ ਦੇ ਮਕਾਨ ਰੁੜ ਗਏ, ਮਕਾਨ ਡਿੱਗ ਗਏ, ਬੱਚੇ ਚਲੇ ਗਏ, ਉਹਨਾਂ ਦੇ ਲਈ ਸਾਡੇ ਕੋਲ ਕੋਈ ਪੈਸਾ ਨਹੀਂ। ਉਹਨਾਂ ਦੇ ਕੌਣ ਨਾਲ ਬੋਲੂਗਾ? ਕਿਉਂਕਿ ਉਹ ਉਹ ਪੰਜਾਬ ਦੇ ਵਾਸੀ ਨਹੀਂ, ਉਹ ਪੰਜਾਬ ਦੇ ਅੰਦਰ ਨਹੀਂ ਰਹਿੰਦੇ। ਜਿਨ੍ਹਾਂ ਦੇ ਬੱਚੇ ਪੜ੍ਹਾਈ ਦੇ ਦੁੱਖੋਂ ਬੈਠੇ ਆ, ਉਹਨਾਂ ਕੋਲ ਹਜ਼ਾਰਾਂ ਰੁਪਈਆ ਵਸੀਲ ਜਿਹੜੀਆਂ ਫੀਸਾਂ ਉਹ ਸਕੂਲਾਂ ਕਾਲਜਾਂ ਵਾਲੇ ਵਸੂਲ ਕਰ ਰਹੇ। ਇਸ ਕਰਕੇ ਇਹਨਾਂ ਲੋਕਾਂ ਨੂੰ ਆਮ ਲੋਕਾਂ ਦੇ ਬਾਰੇ ਨਹੀਂ ਪਤਾ। ਇਹ ਲੋਕ ਜਿਹੜੇ ਉੱਚੀਆਂ ਉੱਚੀਆਂ ਗੱਲਾਂ ਕਰਦੇ ਆ, ਕਿਤੇ ਨਾ ਕਿਤੇ ਕੁਦਰਤ ਬੜੀ ਬੇਅੰਤ ਹੈ, ਉਹਨੇ ਇਹਨਾਂ ਨੂੰ, ਕਿਉਂਕਿ ਜ਼ਿਲ੍ਹੇ ਦਾ ਪ੍ਰਸ਼ਾਸਨ, ਬਲਵਿੰਦਰ ਜੀ ਦੱਸ ਕੇ ਗਏ, ਚੁੰਬਰ ਸਾਹਿਬ ਦੱਸ ਕੇ ਗਏ ਕਿ ਜ਼ਿਲ੍ਹੇ ਦਾ ਪ੍ਰਸ਼ਾਸਨ ਇੰਨਾ ਮਾੜਾ, ਪੰਜਾਬ ਦਾ ਡੀਜੀਪੀ ਤਾਂ ਕਰੀਮਪੁਰੀ ਸਾਹਿਬ ਨਾਲ ਗੱਲ ਕਰਦਾ, ਪੰਜਾਬ ਦੇ ਚੀਫ ਸੈਕਟਰੀ ਦਾ ਮੇਰੇ ਨਾਲ ਗੱਲ ਕੀਤੀ ਕਿ ਇਸ ਮਾਮਲੇ ਨੂੰ ਹੱਲ ਕਰਾਂਗੇ, ਪਰ ਪੰਜਾਬ ਜਿਹੜਾ ਜ਼ਿਲ੍ਹਾ ਜਲੰਧਰ ਦਾ ਡੀਸੀ ਔਰ ਐਸਐਸਪੀ, ਉਹਨਾਂ ਨੂੰ ਪਤਾ ਨਹੀਂ ਉਹ ਕਿਹੜੀ ਦੁਨੀਆ ਤੋਂ ਆਏ। ਇਸ ਕਰਕੇ ਜਿਹੜਾ ਅੰਦੋਲਨ ਆਉਣ ਵਾਲੇ ਸਮੇਂ 'ਚ ਹੋਊਗਾ, ਆਪਾਂ ਕਾਰੋਬਾਰ ਛੱਡ ਕੇ, ਕੰਮ ਕਾਰ ਛੱਡ ਕੇ ਲਗਾਤਾਰ ਉਸ ਅੰਦੋਲਨ ਨੂੰ ਕਾਮਯਾਬ ਕਰੀਏ। ਤਾਂ ਜਿਹੜੇ ਗੱਲ ਤੁਹਾਡੀ ਨਹੀਂ ਸੁਣਦੇ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਕਹਿੰਦੇ ਸੀ, ਜਦੋਂ ਸਰਕਾਰ ਔਰ ਪ੍ਰਸ਼ਾਸਨ ਤੁਹਾਡੀ ਗੱਲ ਨਾ ਸੁਣੇ ਤਾਂ ਉਹਨੂੰ ਲੋਕਾਂ ਦੀ ਕਚਹਿਰੀ 'ਚ ਲੈ ਜਾਓ। ਇਹ ਅੰਦੋਲਨ ਆਪਾਂ ਹੁਣ ਲੋਕਾਂ ਦੀ ਕਚਹਿਰੀ 'ਚ ਲਿਜਾਵਾਂਗੇ ਔਰ ਜਿਹੜੇ ਜ਼ਿੰਮੇਵਾਰ ਅਧਿਕਾਰੀ ਹੈ ਉਹਨਾਂ ਦੇ ਖਿਲਾਫ ਆਪਾਂ ਕਾਰਵਾਈ ਕਰਾਵਾਂਗੇ ਔਰ ਗੁਰੂ ਘਰ ਜਿਹੜਾ ਧੁਲੇਤੇ ਦੇ ਅੰਦਰ ਬਹਾਲ ਕਰਾਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਜਦੋਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਤਾਂ ਇਹਨਾਂ ਨੇ ਤੁਗਲਕਾਬਾਦ ਵਿੱਚ Guru Ravidass Ji ਦਾ ਜਿਹੜਾ ਮੰਦਿਰ ਉਹ ਤੋੜਿਆ। ਉੱਥੋਂ ਸ਼ੁਰੂਆਤ ਹੋਈ। ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਸੀ, ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਸੀ ਔਰ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਕੇਜਰੀਵਾਲ ਮੁੱਖ ਮੰਤਰੀ ਸੀ। ਉੱਥੇ ਉਹਨਾਂ ਨੇ ਤੁਗਲਕਾਬਾਦ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦਾ ਮੰਦਿਰ ਤੋੜਿਆ। ਅਨੇਕਾਂ ਹੀ ਘਟਨਾਵਾਂ ਹੋਈਆਂ। ਹੁਸ਼ਿਆਰਪੁਰ ਦੇ ਵਿੱਚ ਬਾਬਾ ਸਾਹਿਬ ਜੀ ਦਾ ਜਿਹੜਾ ਸਟੈਚੂ ਆ, ਉਹਨਾਂ ਨੂੰ ਤੋੜਨੇ ਦੀ ਦੋ ਜਗ੍ਹਾ ਕੋਸ਼ਿਸ਼ ਕੀਤੀ ਗਈ। ਅਸੀਂ ਐਫ ਆਈ ਆਰ ਦਰਜ ਕਰਾਈ। ਤੁਹਾਨੂੰ ਪਤਾ ਧੁਲੇਤੇ ਦੇ ਵਿੱਚ Bhagwant Mann C M ਸਾਹਿਬ ਦੇ ਕਹਿਣ ਤੇ, ਕੇਜਰੀਵਾਲ ਦੇ ਕਹਿਣ ਤੇ ਉਹ ਬੁਲਡੋਜ਼ਰ ਲੈ ਕੇ ਆ ਗਏ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਗੁਰਦੁਆਰਾ, ਉਹਦੀ ਚਾਰ ਦੀਵਾਰੀ ਤੋੜਨ ਦੇ ਵਿੱਚ। ਪੂਰੇ ਪੰਜਾਬ ਦੇ ਵਿੱਚ ਸੰਗਤਾਂ ਦੇ ਵਿੱਚ ਰੋਸ ਆ। ਔਰ ਮੈਂ ਸੰਗਤਾਂ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਸਾਹਿਬ ਕਾਂਸ਼ੀ ਰਾਮ ਜੀ ਕਹਿੰਦੇ ਸੀ, ਤੁਹਾਡੀ ਗਿਣਤੀ ਜਿਹੜੀ ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਆ, ਤੁਹਾਡੀ ਗਿਣਤੀ ਦੇਸ਼ ਦੇ ਵਿੱਚ ਐਸਸੀ ਬੀਸੀ ਮਿਲਾ ਲਓ ਤਾਂ ਪਚਾਸੀ ਪਰਸੈਂਟ ਆ। ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਔਰ ਇਕੱਠੇ ਹੋ ਕੇ ਸਾਨੂੰ ਇਹਨਾਂ ਦਾ ਮੁਕਾਬਲਾ ਕਰਨਾ ਚਾਹੀਦਾ। ਸਾਨੂੰ ਰਾਜ ਭਾਗ ਦਾ ਸੁੱਖ, ਸਾਡੇ ਐਮਐਲਏ ਐਮਪੀ ਤਾਂ ਹੀ ਬਣ ਸਕਦੇ ਜੇ ਅਸੀਂ ਇਕੱਠੇ ਹੋਵਾਂਗੇ। ਆਓ ਆਪਾਂ ਸਤਾਈ ਦੇ ਵਿੱਚ ਆਪਣੀ ਪਾਰਟੀ ਨੂੰ ਮਜ਼ਬੂਤ ਕਰੀਏ। ਅੱਜ ਇੱਕ ਹਵਾ ਚੱਲਦੀ ਹੈ, ਇੱਕ ਲਹਿਰ ਚੱਲਦੀ ਆ ਕਿ ਅਠੱਤਰ ਸਾਲਾਂ ਤੋਂ ਅਸੀਂ ਬੀਜੇਪੀ, ਕਾਂਗਰਸ, ਅਕਾਲੀ, ਝਾੜੂ ਸਾਰਿਆਂ ਨੂੰ ਦੇਖ ਲਿਆ। ਸਤਾਈ ਦੇ ਵਿੱਚ ਜਿਹੜਾ ਇੱਕ ਮੌਕਾ ਜਿਹੜਾ ਆ, ਉਹ bahujan samaj party ਨੂੰ ਦੇਣਾ ਹੈ। ਇਹ ਲਹਿਰ ਚੱਲਦੀ ਪਈ ਪੂਰੇ ਪੰਜਾਬ ਦੇ ਵਿੱਚ ਔਰ ਆਪਾਂ ਵੀ ਇਕੱਠੇ ਹੋਈਏ, ਪਾਰਟੀ ਹਾਈ ਕਮਾਂਡ ਦੀ ਗੱਲ ਮੰਨ ਕੇ ਜੋ ਸਾਡੀਆਂ ਉਹ ਡਿਊਟੀਆਂ ਲਾਉਂਦੇ ਆ, ਆਪਾਂ ਉਹਨੂੰ ਫੀਲਡ ਤੱਕ ਲੈ ਕੇ ਜਾਈਏ, ਪਿੰਡ ਪਿੰਡ ਲੈ ਕੇ ਜਾਈਏ, ਬੂਥ ਕਮੇਟੀਆਂ ਬਣਾਈਏ, ਆਪਣਾ ਜਿਹੜਾ ਸੰਗਠਨ ਢਾਂਚਾ ਮਜ਼ਬੂਤ ਕਰੀਏ ਤਾਂ ਕਿ ਤੁਹਾਡਾ ਜਿਹੜਾ ਰਾਜ ਬਣ ਆ ਸਕੇ, ਤੁਹਾਡੀ ਸਰਕਾਰ ਆ ਸਕੇ। ਸਾਰੇ ਸਾਥੀਆਂ ਦਾ ਧੰਨਵਾਦ। ਸਮਾਂ ਬੜਾ ਥੋੜਾ ਮਿਲਿਆ ਸੀ, ਵਿਚਾਰਾਂ ਤਾਂ ਬਹੁਤ ਕਰਨੀਆਂ ਸੀ ਤੁਹਾਡੇ ਨਾਲ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.